ਪਿਆਰ ਭਰੀ ਸਤਿ ਸ਼੍ਰੀ ਅਕਾਲ। The Teachers tv ਤੇ ਤੁਹਾਡਾ ਸਵਾਗਤ ਆ। ਮੈਂ ਜਸਵਿੰਦਰ ਸਿੰਘ ਨਿਹਾਲ ਸਿੰਘ ਵਾਲਾ ਅਗਲੀ ਵੀਡੀਓ ਲੈ ਕੇ ਤੁਹਾਡੇ ਦਰਮਿਆਨ ਆ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਅਹਿਮ ਆ ਇਹ। ਇਸ ਤੋਂ ਪਹਿਲਾਂ ਅਸੀਂ ਨਵੋਦਿਆ ਵਿਦਿਆਲਿਆ ਦੇ ਜਿਹੜੇ ਬੱਚਿਆਂ ਦੀ ਪੰਜਵੀਂ ਕਲਾਸ ਦੇ ਵਿੱਚ ਉਹ ਦੂਆ ਟੈਸਟ ਹੁੰਦਾ ਗਾ, ਉਹਦੇ ਨਾਲ ਸੰਬੰਧਿਤ ਵੀਡੀਓ ਸਾਡੀਆਂ ਇਸ ਚੈਨਲ ਦੇ ਉੱਤੇ ਤੁਸੀਂ ਦੇਖ ਸਕਦੇ ਆ। ਔਰ ਅੱਗੇ ਤੋਂ ਅਸੀਂ ਜਿਹੜੇ ਬੱਚੇ ਹੁਣ ਪੰਜਵੀਂ ਕਲਾਸ ਦੇ ਵਿੱਚ ਹੋ ਚੁੱਕੇ ਆ, ਉਹਨਾਂ ਦੀਆਂ ਵੀਡੀਓ ਬੜੀਆਂ ਹੀ ਬਰੀਕੀ ਦੇ ਨਾਲ, ਜੇ ਤੁਸੀਂ ਹੁਣੇ ਤੋਂ ਹੀ ਸ਼ੁਰੂ ਕਰ ਦਿਓਗੇ ਤਾਂ ਤੁਸੀਂ ਉਹ ਟੈਸਟ ਆ ਜਿਹੜਾ ਕਲੀਅਰ ਕਰ ਲਓਗੇ, ਸੌ ਪਰਸੈਂਟ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਤੇ ਅੱਜ ਦੀ ਜਿਹੜੀ ਵੀਡੀਓ ਆ ਇਹ ਬਹੁਤ ਅਹਿਮ ਹੋਣ ਵਾਲੀ ਆ, ਕਿਉਂਕਿ ਦਸਵੀਂ ਕਲਾਸ ਦੇ ਵਿੱਚ ਬੱਚੇ ਜਾਂ ਜਿਹੜੇ ਹੋਣਗੇ ਹੁਣ ਤਾਂ ਜਾਂ ਜਿਹੜੇ ਹੋ ਚੁੱਕੇ ਆ ਤਾਂ ਜੇ ਜਾਂ ਜਿਨ੍ਹਾਂ ਨੇ ਪਾਸ ਕਰ ਲਈ ਹੈ ਦਸਵੀਂ ਵਾਲੇ, ਤਿੰਨੇ ਤਰ੍ਹਾਂ ਦੇ ਬੱਚੇ ਆ ਜਿਹੜੇ ਹੈਗੇ ਆ ਗਲਤੀ ਕਰਦੇ ਆ। ਉਹ ਗਲਤੀ ਆ ਜਿਹੜੀ ਹੈਗੀ ਆ ਆਪਾਂ ਉਹ ਨਾ ਹੋਵੇ ਉਹਨਾਂ ਤੋਂ, ਤੇ ਉਹਨਾਂ ਦੀ ਸਟੱਡੀ ਆ ਜਿਹੜੀ ਉਹ ਬਿਨਾਂ ਰੋਕ ਟੋਕ ਆ ਜਿਹੜੀ ਚੱਲਦੀ ਰਹੇ, ਉਸ ਦੇ ਨਾਲ ਸੰਬੰਧਿਤ ਅੱਜ ਦੀ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨ ਜਾ ਰਿਹਾ ਗਾ। ਵੀਡੀਓ ਦੇ ਵਿੱਚ ਕੀ ਬੱਚੇ ਜਿਹੜੇ ਹੈਗੇ ਉਹ ਗਲਤੀ ਕਰਦੇ ਆ, ਤਾਂ ਆਪਾਂ ਇਹਦੇ ਉੱਤੇ ਧਿਆਨ ਅੱਜ ਕੇਂਦਰਿਤ ਕਰਾਂਗੇ। ਤਾਂ ਅੱਜ ਦੀ ਜਿਹੜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਨੇ ਹਾਲੇ ਤੱਕ The Teachers tv ਆਪਣਾ YouTube channel ਆ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕੋਨ ਦਾ ਬਟਨ ਆ ਜਿਹੜਾ ਜ਼ਰੂਰ ਦੱਬ ਦਿਓ, ਤਾਂ ਕਿ ਜਦੋਂ ਵੀ ਅਸੀਂ ਵੀਡੀਓ ਜਿਹੜੀ ਇਹ ਪਾਈਏ ਉਹ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਪਹੁੰਚ ਜਾਵੇ। ਤਾਂ ਦਸਵੀਂ ਕਲਾਸ ਦੇ ਵਿੱਚ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਕਰਕੇ ਹਟਿਆ ਹਾਂ, ਬੱਚੇ ਆਪਾਂ ਗੱਲ ਕਰਾਂਗੇ ਜਿਹੜੇ ਬੱਚੇ ਦਸਵੀਂ ਕਲਾਸ ਦੇ ਵਿੱਚ ਜਾਂ ਹੋਣਗੇ ਹੁਣ, ਤੇ ਉਹ ਜਦੋਂ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਕੀ ਕਰਨਾ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਆਪਾਂ ਜਾਵਾਂਗੇ ਔਰ ਤੁਹਾਨੂੰ ਮੈਂ ਬਰੀਕੀ ਦੇ ਨਾਲ ਦੱਸੂੰਗਾ ਵੀ ਕਿਹੜੀ ਗਲਤੀ ਆ ਬੱਚੇ ਉਹ ਕਰਦੇ ਆ ਤੇ ਜਿਹੜੀ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ। ਕਿਹੜੇ ਬੱਚੇ ਜਦੋਂ ਦਸਵੀਂ ਕਲਾਸ 'ਚ ਹੋ ਜਾਂਦੇ ਆ ਉਹ ਕੀ ਗਲਤੀ ਕਰਦੇ ਆ, ਜਿਨ੍ਹਾਂ ਨੇ ਦਸਵੀਂ ਪਾਸ ਕਰ ਲਈ ਆ ਉਹ ਕੀ ਗਲਤੀ ਕਰਦੇ ਆ, ਜਿਹੜੀ ਨੌਵੀਂ ਚੋਂ ਜਿਨ੍ਹਾਂ ਨੇ ਦਸਵੀਂ 'ਚ ਹੋਣਾ ਉਹ ਕੀ ਗਲਤੀ ਕਰਦੇ ਆ। ਇਹਦੇ ਉੱਤੇ ਆਪਣੀ ਅੱਜ ਦੀ ਇਹ ਵੀਡੀਓ ਹੈਗੀ। ਵੀਡੀਓ ਦੇ ਵਿੱਚ ਬਹੁਤ ਸਾਰੀਆਂ ਬਰੀਕੀ ਦੇ ਨਾਲ ਅਸੀਂ ਗੱਲਾਂ ਬਾਤਾਂ ਦੱਸਦੇ ਹਾਂ। ਇਸ ਤੋਂ ਇਲਾਵਾ ਮੈਂ ਦੱਸ ਦਿਆਂ ਤੁਹਾਨੂੰ ਕਿ ਮੈਥ ਨਾਲ ਸੰਬੰਧਿਤ ਸਾਡੀਆਂ ਵੀਡੀਓ ਜਿਹੜੀਆਂ ਆਉਂਦੀਆਂ ਰਹਿੰਦੀਆਂ, ਅਸੀਂ ਸਿਕਸਥ ਕਲਾਸ ਤੋਂ ਲੈ ਕੇ tenth ਤੱਕ ਦਾ ਜਿਹੜਾ ਮੈਥ ਆ ਇਹਦੇ ਵਿੱਚ ਕੰਪਲੀਟ ਕਰਾਉਣਾ ਹੈ ਅਗਲੀਆਂ ਵੀਡੀਓ ਦੇ ਵਿੱਚ। ਜਿਹੜੇ ਬੱਚੇ ਕਰਨਾ ਚਾਹੁੰਦੇ ਆ ਉਹ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਜ਼ਰੂਰਤ ਨਹੀਂ ਟਿਊਸ਼ਨ ਦੇ ਪੈਸੇ ਭਰਨ ਦੀ, ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ ਵੀ ਤੁਸੀਂ ਜਿਹੜਾ ਹੈਗਾ ਐਵੇਂ ਦਰ-ਬਦਰ ਠੋਕਰਾਂ ਖਾਂਦੇ ਫਿਰੋ। ਇਹਨਾਂ ਵੀਡੀਓ ਨੂੰ ਦੇਖੋ, ਕੱਲਾ ਕੱਲਾ ਸਵਾਲ ਆ ਜਿਹੜਾ ਤੁਹਾਡਾ ਹੱਲ ਮਿਲੂਗਾ ਤੁਹਾਨੂੰ। ਤਾਂ ਜਿਹੜੇ ਮੈਥ ਨੂੰ ਕਹਿੰਦੇ ਆ ਵੀ ਬੜਾ ਔਖਾ ਸਬਜੈਕਟ ਹੈਗਾ ਇਹ, ਤਾਂ ਉਹਨਾਂ ਲਈ ਵੀ ਇਹ ਆਸਾਨ ਹੋ ਜਾਊਗਾ। ਚਲੋ ਜੀ, ਕਰਦੇ ਹਾਂ ਅੱਜ ਦੇ ਵੀਡੀਓ ਦੀ ਸ਼ੁਰੂਆਤ। ਤਾਂ ਜਿਹੜੇ ਬੱਚੇ ਦਸਵੀਂ ਕਲਾਸ ਦੇ ਵਿੱਚ ਸ਼ੁਰੂਆਤ ਕਰਦੇ ਆ, ਜਦੋਂ ਉਹ ਦਸਵੀਂ ਕਲਾਸ ਦੇ ਵਿੱਚ ਹੋ ਜਾਂਦੇ ਆ, ਉਸ ਤੋਂ ਪਹਿਲਾਂ ਨੌਵੀਂ ਕਲਾਸ ਦੇ ਵਿੱਚ ਜਿਹੜੇ ਬੱਚੇ ਹੋ ਜਾਂ ਹੁੰਦੇ ਹੈਗੇ ਪੜ੍ਹਦੇ, ਆਪ ਦਾ ਬੇਸ ਆ ਜਿਹੜਾ ਇਸ ਤਰ੍ਹਾਂ ਦਾ ਸੈਲਫ ਸਟੱਡੀ ਦਾ ਜਿਹੜਾ ਹੈਗਾ ਸਾਡਾ ਬੇਸ ਬਣਾਓ। ਉਹ ਕੀ ਕਿਵੇਂ ਹੋਣਾ ਚਾਹੀਦਾ?
ਸਾਨੂੰ ਆਪਦੀ ਸਟੱਡੀ ਹੈ ਜਿਹੜੀ ਵਧਾਉਣੀ ਚਾਹੀਦੀ ਹੈ। ਉਹ ਸਟੱਡੀ ਜਿਹੜੀ ਅਸੀਂ ਸਕੂਲ ਤੋਂ ਇਲਾਵਾ ਆਪਦੇ ਘਰ ਦੇ ਵਿੱਚ ਜਾ ਕੇ ਕਰਦੇ ਹਾਂ। ਬਹੁਤ ਸਾਰੇ ਬੱਚੇ ਤੁਸੀਂ ਇਹੋ ਜਿਹੇ ਦੇਖੇ ਹੋਣਗੇ, ਨਾ ਤਾਂ ਉਹ ਕਿਤੇ ਜਾ ਕੇ ਟਿਊਸ਼ਨ ਪੜ੍ਹਦੇ ਹੈਗੇ ਅਤੇ ਨਾ ਉਹ ਕਿਸੇ ਸਕੂਲ ਦੇ ਵਿੱਚ ਜਿਹੜਾ ਹੈਗਾ ਕੋਈ ਐਕਸਟਰਾ ਜਿਹੜਾ ਹੈਗਾ ਕੰਮ ਉਹ ਕਰਦੇ ਹੈਗੇ। ਉਹ ਕੀ ਕਰਦੇ ਆ? ਉਹ ਘਰ ਜਾ ਕੇ ਆਪਦੀ ਸਟੱਡੀ ਦੇ ਉੱਤੇ ਫੋਕਸ ਕਰਦੇ ਆ ਅਤੇ ਬਿਨਾਂ ਟਿਊਸ਼ਨ ਤੋਂ ਹੀ ਉਹ ਬੱਚੇ ਆ ਜਿਹੜੇ ਕੋਈ ਡਾਕਟਰ ਬਣ ਜਾਂਦਾ, ਕੋਈ ਇੰਜੀਨੀਅਰ ਬਣ ਜਾਂਦਾ। ਫਰਕ ਕਿੱਥੇ ਪੈਂਦਾ? ਜੇ ਅਸੀਂ ਸੋਚੀਏ ਵੀ ਯਾਰ ਉਹ ਸਾਡੇ ਨਾਲੋਂ ਕੋਈ ਅਲੱਗਾ ਸੀਗੇ, ਕਿਉਂਕਿ ਦਿਮਾਗ ਆ ਜਿਹੜਾ ਹਰ ਇਨਸਾਨ ਦਾ ਓਨਾ ਹੀ ਹੁੰਦਾ ਗਾ। ਉਸੇ ਦਿਮਾਗ ਦੇ ਨਾਲ ਹੀ ਸਾਰੇ ਬੱਚੇ ਆ ਜਿਹੜੇ ਹੈਗੇ ਉਹ ਆਪਾਂ ਮਨੁੱਖ ਆ ਜਿਹੜੇ ਹੈਗੇ ਓਡਾ ਹੀ ਜਿਹੜਾ ਸਾਈਜ਼ ਆ ਉਹਦਾ ਮਾਪ ਤੋਲ ਹੁੰਦਾ। ਗੱਲ ਹੁੰਦੀ ਹੈ ਵੀ ਸਾਡੇ 'ਚ ਟੈਲੈਂਟ ਕੀ ਹੈ, ਅਸੀਂ ਉਹ ਟੈਲੈਂਟ ਨੂੰ ਪਛਾਣ ਕੇ ਉਹ 'ਤੇ ਮਿਹਨਤ ਕਰਨੀ ਹੁੰਦੀ। ਕਿੱਥੇ ਫਰਕ ਪੈਂਦਾ? ਮਿਹਨਤ ਦੇ ਉੱਤੇ ਫਰਕ ਪੈਂਦਾ। ਜਿਹੜਾ ਬੱਚਾ ਆਪਦੀ ਸਟੱਡੀ ਹੈ ਜਿਹੜੀ ਛੇ ਸੱਤ ਅੱਠ ਘੰਟੇ ਦੀ ਬਣਾ ਲੈਂਦਾ ਗਾ, ਉਹ ਬੱਚਾ ਜ਼ਿੰਦਗੀ ਦੇ ਵਿੱਚ ਹਰ ਐਗਜ਼ਾਮ ਨੂੰ ਕਲੀਅਰ ਕਰੂਗਾ ਹੀ ਕਰੂਗਾ। ਦੁਨੀਆ ਦੀ ਕੋਈ ਵੀ ਤਾਕਤ ਉਹਨੂੰ ਐਗਜ਼ਾਮ ਨੂੰ ਕਲੀਅਰ ਕਰਨ ਤੋਂ ਰੋਕ ਨਹੀਂ ਸਕਦੀ। ਸੋ ਪਹਿਲਾ ਪੁਆਇੰਟ ਸਾਡਾ ਇਹ ਹੋਊਗਾ ਵੀ ਅਸੀਂ ਆਪਦੀ ਸਟੱਡੀ ਹੈ ਜਿਹੜੀ ਉਹਨੂੰ ਵਧਾਵਾਂਗੇ, ਸੈਲਫ ਸਟੱਡੀ ਨੂੰ। ਛੇ ਘੰਟੇ ਤੁਸੀਂ ਸਕੂਲ ਦੇ ਵਿੱਚ ਪੜ੍ਹਦੇ ਆ, ਸੱਤ ਕੁ ਘੰਟੇ ਆਪਾਂ ਜਿਹੜਾ ਜਾ ਕੇ ਘਰੇ ਪੜ੍ਹੀਏ। ਜੋ ਚੀਜ਼ਾਂ ਸਮਝ ਨਹੀਂ ਆਉਂਦੀਆਂ ਆਪਣੇ ਸਾਥੀਆਂ ਦੇ ਨਾਲ ਡਿਸਕਸ ਕਰੀਏ, ਆਪਣੇ ਟੀਚਰ ਦੇ ਨਾਲ ਡਿਸਕਸ ਕਰੀਏ। ਜਿੱਥੋਂ ਵੀ ਤੁਹਾਡਾ ਜਿਹੜਾ ਹੈਗਾ ਉਹ ਤੁਹਾਡੀ ਸਿਰਦਰਦੀ ਹੈ। ਤੁਸੀਂ ਇਹ ਸਾਡੀਆਂ ਵੀਡੀਓਜ਼ ਦੇਖ ਲਓ, ਉਹਨਾਂ ਤੋਂ ਕਲੀਅਰ ਕਰ ਲਓ, ਜਾਂ YouTube 'ਤੇ ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਤੁਹਾਨੂੰ ਇਹਦੇ ਨਾਲ ਸੰਬੰਧਿਤ ਆ ਜਿਹੜੇ ਹੈਗੇ ਆ ਮਿਲ ਜਾਣਗੀਆਂ ਵੀਡੀਓਜ਼, ਤੁਸੀਂ ਉਹਨਾਂ ਤੋਂ ਵੀ ਦੇਖ ਸਕਦੇ ਆ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਉਹਨੂੰ ਕਰ ਸਕਦੇ ਆ। ਇਸ 'ਚ ਕੋਈ ਫਰਕ ਨਹੀਂ ਪੈਂਦਾ ਕੋਈ ਬੱਚਾ ਇੰਗਲਿਸ਼ ਮੀਡੀਅਮ 'ਚ ਪੜ੍ਹਦਾ ਜਾਂ ਪੰਜਾਬੀ ਮੀਡੀਅਮ ਦੇ ਵਿੱਚ ਪੜ੍ਹਦਾ, ਕੋਈ ਫਰਕ ਨਹੀਂ ਪੈਂਦਾ। ਕਿਸੇ ਦੇ ਮਨ ਦੇ ਵਿੱਚ ਇਹ ਭੁਲੇਖਾ ਹੋਵੇ ਵੀ ਇੰਗਲਿਸ਼ ਮੀਡੀਅਮ ਵਾਲੇ ਬੱਚੇ ਆ ਜਿਹੜੇ ਹੈਗੇ ਆ ਉਹ ਜ਼ਿਆਦਾ ਇੰਟੈਲੀਜੈਂਟ ਹੁੰਦੇ ਆ, ਨਹੀਂ। ਇੰਗਲਿਸ਼ ਮੀਡੀਅਮ ਇੱਕ ਲੈਂਗੁਏਜ ਆ, ਲੈਂਗੁਏਜ ਨੂੰ ਸਿੱਖਣ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਏ ਆਇਲਟਸ ਸੈਂਟਰ ਆ ਜਿਹੜੇ ਹੈਗੇ ਆ, ਦੋ ਤਿੰਨਾਂ ਮਹੀਨਿਆਂ ਦੇ ਵਿੱਚ ਇੰਗਲਿਸ਼ ਬੰਦਾ ਸਿੱਖ ਸਕਦਾ ਗਾ, ਬੋਲਣੀ, ਲਿਖਣੀ, ਪੜ੍ਹਨੀ, ਉਹਦੇ ਉੱਤੇ ਗ੍ਰਾਮਰ ਆ ਜਿਹੜੀ ਹੈਗੀ ਆ ਦੋ ਤਿੰਨਾਂ ਮਹੀਨਿਆਂ ਦੇ ਪ੍ਰੈਕਟਿਸ ਆ ਜਿਹੜੀ ਹੈਗੀ ਉਹ ਕਰ ਦਿੰਦੇ ਆ। ਸੱਤ ਅੱਠ ਸੌ ਵਰਡ ਚਾਹੀਦਾ ਹੁੰਦਾ ਸਿਰਫ ਇੰਗਲਿਸ਼ ਨੂੰ ਜਾਣਨ ਦੇ ਲਈ। ਸੋ ਜੇਕਰ ਅਸੀਂ ਇਹ ਸੋਚਦੇ ਹਾਂ ਮਨ ਦੇ ਵਿੱਚ ਵੀ ਅਸੀਂ ਇੰਗਲਿਸ਼ ਦੇ ਵਿੱਚ ਇੰਗਲਿਸ਼ ਮੀਡੀਅਮ ਵਾਲੇ ਬੱਚੇ ਇੰਟੈਲੀਜੈਂਟ ਹੁੰਦੇ ਆ, ਤਾਂ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਆਪਦੇ ਮਨ ਦੇ ਵਿੱਚ, ਕਿਉਂਕਿ ਤੁਸੀਂ ਉਹ ਬੱਚੇ ਵੀ ਦੇਖੇ ਹੋਣਗੇ ਜਿਹੜੇ ਪੰਜਾਬੀ ਮੀਡੀਅਮ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਆ, ਅੱਜ ਡੀ ਸੀ ਤੱਕ ਬਣੇ ਵੇ ਆ, ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹ ਕੇ, ਪ੍ਰਾਇਮਰੀ ਸਕੂਲਾਂ 'ਚ, ਹਾਈ ਸਕੂਲਾਂ 'ਚ ਪੜ੍ਹ ਕੇ ਵੀ। ਸੋ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ। ਜੇ ਕੋਈ ਪੜ੍ਹਦਾ ਬੱਚਾ ਇੰਗਲਿਸ਼ ਮੀਡੀਅਮ 'ਚ ਵੀ ਹੋਵੇ ਤਾਂ ਵੀ ਇਹ ਕੋਈ ਗੱਲ ਨਹੀਂ, ਕੋਈ ਵਧੀਆ ਇੰਗਲਿਸ਼ ਮੀਡੀਅਮ ਵਾਲੇ ਵੀ ਬੱਚੇ ਵਧੀਆ ਹੁੰਦੇ ਆ, ਪਰ ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਹੀਣਤਾ ਮਹਿਸੂਸ ਕਰੀਏ ਵੀ ਯਾਰ ਅਸੀਂ ਤਾਂ ਪੰਜਾਬੀ ਮੀਡੀਅਮ 'ਚ ਪੜ੍ਹਦੇ ਹਾਂ, ਅਸੀਂ ਕੀ ਕਰ ਸਕਦੇ ਹਾਂ। ਅੱਜ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਉਹ ਗਲਤੀਆਂ ਜਿਹੜੀਆਂ ਹੈਗੀਆਂ ਤੁਹਾਡੇ ਮਨ ਦੇ ਗਲਤ ਕਨਸੈਪਟ ਆ ਉਹ ਤੁਹਾਡੇ ਮਨ 'ਚੋਂ ਆਪਾਂ ਕੱਢਾਂਗੇ। ਸੋ ਪਹਿਲੀ ਪਹਿਲਾ ਪੁਆਇੰਟ ਆਪਣਾ ਇਹੀ ਹੋਊਗਾ ਵੀ ਅਸੀਂ ਆਪਦੀ ਸਟੱਡੀ ਆ ਜਿਹੜੀ ਹੈਗੀ ਉਹ ਛੇ ਸੱਤ ਘੰਟੇ ਦੀ ਬਣਾਵਾਂਗੇ, ਘਰੇ ਜਾ ਕੇ ਪੜ੍ਹਨ ਵਾਲਾ ਕੰਮ। ਦੂਸਰਾ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਕਿਹੜੇ ਸਬਜੈਕਟ ਆ ਜਿਨ੍ਹਾਂ ਤੇ ਖਾਸ ਤੌਰ ਤੇ, ਵੈਸੇ ਸਬਜੈਕਟ ਸਾਰੇ ਹੀ ਆ ਜਿਹੜੇ ਹੈਗੇ ਕੰਮ ਦੇ ਹੁੰਦੇ ਆ, ਪਰ ਖਾਸ ਤੌਰ ਤੇ ਜਿਨ੍ਹਾਂ ਦਾ ਪਲੱਸ ਟੂ ਕਲਾਸ ਤੱਕ ਸਾਨੂੰ ਕਿੰਨਾ ਵਿਸ਼ਿਆਂ ਦੇ ਉੱਤੇ ਧਿਆਨ ਆ ਜਿਹੜਾ ਹੈਗਾ ਉਹ ਦੇਣਾ ਪਊਗਾ, ਉਹ ਹੈ ਸਾਡੇ ਕੋਲੇ ਮੈਥ, ਦੂਸਰੇ ਨੰਬਰ 'ਤੇ ਸਾਇੰਸ ਆ, ਤੀਸਰੇ ਨੰਬਰ 'ਤੇ ਸਾਡੀ ਜਿਹੜੀ ਹੈਗੀ ਹੈ ਸੋਸ਼ਲ ਸਟੱਡੀ ਹੈ ਜਿਹੜੀ, ਜਿਹਦੇ ਵਿੱਚ ਸਾਡਾ ਜਿਹੜਾ ਭੌਤਿਕ ਵਿਗਿਆਨ ਆ ਜਾਂਦਾ ਹੈਗਾ, ਵਿਗਿਆਨ ਦੇ ਵਿੱਚ ਵਿਗਿਆਨ ਵਾਲੇ ਸਬਜੈਕਟ ਆ ਜਾਂਦੇ ਆ, ਠੀਕ ਹੈ ਜੀ। ਇਸ ਤੋਂ ਬਿਨਾਂ ਸਾਡਾ ਰਸਾਇਣ ਵਿਗਿਆਨ ਆ ਜਾਂਦਾ, ਜਿਹਨੂੰ ਫਿਜ਼ਿਕਸ, ਕਮਿਸਟਰੀ ਅਤੇ ਬਾਇਓਲੋਜੀ ਆ ਜਾਂਦੀ ਹੈ, ਠੀਕ ਹੈ। ਇਹ ਤਿੰਨੇ ਸਬਜੈਕਟ ਆ ਜਿਹੜੇ ਹੈਗੇ, ਇਹਨਾਂ 'ਤੇ ਧਿਆਨ ਕੇਂਦਰਿਤ ਕਰੋ ਦਸਵੀਂ ਕਲਾਸ ਦੇ ਵਿੱਚ, ਠੀਕ ਹੈ। ਔਰ ਅਗਾਂਹ ਜਾ ਕੇ, ਅੱਗੇ ਜਾ ਕੇ ਅਸੀਂ ਜਿਹੜੇ ਐਸ ਐਸ ਟੀ, ਉਹ ਉਹਦੇ 'ਚ ਜਿਹੜਾ ਹੈਗਾ ਐਸ ਐਸ ਟੀ ਸਾਡੇ ਹੁੰਦੀ ਆ, ਉਹ ਸਮਾਜਿਕ ਵਿਗਿਆਨ ਦੇ ਉੱਤੇ ਸਾਨੂੰ ਧਿਆਨ ਆ ਜਿਹੜਾ ਹੈਗਾ ਦੇਣਾ ਪਊਗਾ, ਸਾਨੂੰ ਇਤਿਹਾਸ ਨੂੰ ਜਾਣਨਾ ਪਊਗਾ, ਸਾਡੇ ਭੂਗੋਲ ਬਾਰੇ ਜਾਣਕਾਰੀ ਆ ਜਿਹੜੀ ਹੈਗੀ ਆ, ਇਹਨੂੰ ਮਿਸ ਨਾ ਕਰੋ। ਸੋ ਇਹ ਤਿੰਨ ਸਬਜੈਕਟ ਖਾਸ ਤੌਰ 'ਤੇ ਇਹਨਾਂ ਨਾਲ ਸੰਬੰਧਿਤ ਜਿੰਨੇ ਵੀ ਵਿਸ਼ੇ ਆ, ਤੁਸੀਂ ਕੋਈ ਵੀ ਚੀਜ਼ ਇਹਦੀ ਛੱਡਣੀ ਨਹੀਂ ਹੈਗੀ ਦਸਵੀਂ ਕਲਾਸ ਦੇ ਵਿੱਚ ਆ ਕੇ। ਔਰ ਨੌਵੀਂ 'ਚ ਵੀ ਮਿਹਨਤ ਕਰ ਲਓ ਤਾਂ ਬਾਹਲੀ ਵਧੀਆ ਗੱਲ ਹੈ। ਹਰੇਕ ਬੱਚਾ ਜੇ ਸਟੱਡੀ ਵਧੀਆ ਬਣਾ ਲੈਂਦਾ ਆਪਦੀ ਇਹਨਾਂ ਤਿੰਨ ਸਬਜੈਕਟਾਂ ਦੇ ਵਿੱਚ। ਪਹਿਲਾ ਪੁਆਇੰਟ ਸਾਡਾ ਕੀ ਸੀਗਾ ਕੀ ਸੀਗਾ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਅਸੀਂ ਆਪਦੀ ਸਟੱਡੀ ਹੈ ਜਿਹੜੀ ਛੇ ਸੱਤ ਘੰਟੇ, ਅੱਠ ਘੰਟੇ, ਦਸ, ਜਿਹਨੇ ਦਸ ਬਣਾ ਲਈ ਉਹ ਤਾਂ ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਕਿਤੇ ਵੀ ਕੁਛ ਵੀ ਬਣਨ ਤੋਂ ਰੋਕ ਨਹੀਂ ਸਕਦੀ, ਜਿਹੜਾ ਕੁਛ ਮਰਜ਼ੀ ਬਣ, ਜਿਹੜਾ ਦਸ ਘੰਟੇ ਬੱਚਾ ਪੜ੍ਹਨਾ ਸ਼ੁਰੂ ਕਰ ਦਿੰਦਾ ਹੈਗਾ। ਪਰ ਧਿਆਨ ਦੇ ਨਾਲ, ਇੱਕ ਫਾਰਮੈਲਿਟੀ ਨਹੀਂ ਵੀ ਦਿਖਾਵੇ ਵਾਸਤੇ ਬੈਠ ਕੇ ਹਾਂਜੀ ਅਸੀਂ ਤਾਂ ਦਸ ਘੰਟੇ ਪੜ੍ਹਦੇ ਹਾਂ, ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਆਪਦੀ ਸਟੱਡੀ ਜਿਹੜੀ ਬਣਾ ਲੈਂਦਾ ਗਾ, ਫਿਰ ਉਸ ਤੋਂ ਬਾਅਦ ਕੋਈ ਖੋਜ ਕਰਦਾ ਗਾ, ਜਦੋਂ ਦੇਖਦੇ ਆ ਕਿਹੜੇ ਸਬਜੈਕਟ ਹੋ ਗਏ, ਮੈਥ ਹੋ ਗਿਆ, ਸੋਸ਼ਲ ਸਟੱਡੀ ਆ ਗਈ ਹੈ ਸਾਡੀ, ਠੀਕ ਹੈ ਜੀ। ਇਸ ਦੇ ਨਾਲ ਹੀ ਸਾਡਾ ਜਿਹੜਾ ਹੈਗਾ ਵਿਗਿਆਨ ਆ ਗਿਆ। ਇਹ ਤਿੰਨੇ ਵਿਸ਼ੇ ਆ ਜਿਹੜੇ ਹੈਗੇ ਆ, ਇਹਨਾਂ 'ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਆ। ਜ਼ਿਆਦਾ ਤੋਂ ਮੇਰਾ ਮਤਲਬ ਇਹ ਆ ਵੀ ਇਹਨਾਂ ਤਿੰਨਾਂ ਤੋਂ ਇਲਾਵਾ ਇਹ ਨਹੀਂ ਵੀ ਦੂਜੇ ਅਸੀਂ ਛੱਡ ਦੇਣੇ ਆ। ਸਾਡੀ ਪੰਜਾਬੀ ਹੋ ਗਈ, ਇੰਗਲਿਸ਼ ਹੋ ਗਈ ਸਾਡੀ ਜਿਹੜੀ, ਇਹਨਾਂ ਸਬਜੈਕਟਾਂ ਦੇ ਉੱਤੇ ਹੀ ਧਿਆਨ ਦੇਣਾ, ਕਿਉਂਕਿ ਲੈਂਗੁਏਜ ਆ, ਇਹਦੇ ਨਾਲ ਜਦੋਂ ਅਸੀਂ ਕਰਾਂਗੇ ਤਾਂ ਪੜ੍ਹਾਂਗੇ ਤਾਂ ਅੱਗੇ ਜਿਹੜਾ ਹੈਗਾ ਸਾਡਾ ਜਿਹੜਾ ਅਗਾਂਹ ਵਾਲਾ ਸਕੋਪ ਆ ਵਧੀਆ ਬਣ ਜਾਊਗਾ। ਸੋ ਇਹ ਤਿੰਨ ਦੋ ਚੀਜ਼ਾਂ ਇਹ ਹੋ ਗਈਆਂ। ਤੀਸਰੀ ਹੈ ਜੀ ਸਾਡੇ ਕੋਲੇ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਕਰਨੀ ਚਾਹੀਦੀ ਆ, ਉਹ ਹੈ ਜਦੋਂ ਅਸੀਂ ਜਿਹੜੇ ਅਖਬਾਰ ਆ, ਕਰੰਟ ਅਫੇਅਰਸ ਆ ਜਿਹੜੇ, ਕਰੰਟ ਅਫੇਅਰਸ ਦਾ ਮਤਲਬ ਇਹ ਹੁੰਦਾ ਵੀ ਡੇਲੀ ਜਿਹੜੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਘਟ ਰਹੀਆਂ, ਸਾਡੇ ਧਿਆਨ 'ਚ ਹੋਣੀਆਂ ਚਾਹੀਦੀਆਂ ਹੈਗੀਆਂ ਵੀ ਕਿਹੜੀਆਂ ਘਟਨਾਵਾਂ ਜਿਹੜੀਆਂ ਘਟ ਰਹੀਆਂ, ਕਦੋਂ ਉਹ ਸ਼ੁਰੂ ਹੋਈਆਂ ਸੀ, ਕਦੋਂ ਖਤਮ ਹੋਈਆਂ, ਜਾਂ ਜੋ ਜੋ ਵੀ ਕੁਛ ਹੈ ਜਿਹੜਾ ਸਮਾਜ ਦੇ ਵਿੱਚ ਚੱਲ ਰਿਹਾ, ਕਿਹੜੀ ਚੀਜ਼ ਦੀ ਖੋਜ ਹੋ ਗਈ, ਕਿਹੜਾ ਅਸੀਂ ਯਾਨ ਆ ਜਿਹੜਾ ਹੈਗਾ ਚੰਦਰ ਚੰਦਰਮਾ 'ਤੇ ਭੇਜਤਾ, ਕਿਹੜਾ ਹੈਗਾ ਪਲਾਟ ਦੇ ਵਿੱਚ ਕਿਹੜਾ ਵਿਗਿਆਨੀ ਆ ਜਿਹੜਾ ਹੈਗਾ ਉਹਨੇ ਕੀ ਖੋਜ ਕੀਤੀ ਆ। ਇਸ ਤਰ੍ਹਾਂ ਦੀ ਜਨਰਲ ਨੌਲੇਜ ਆ, ਕਰੰਟ ਅਫੇਅਰਸ ਆ ਜਿਹੜੇ ਹੈਗੇ ਆ, ਸਾਨੂੰ ਉਹਦੇ ਲਈ ਸਾਨੂੰ ਨਿਊਜ਼ ਪੇਪਰ ਪੜ੍ਹਨਾ ਪਊਗਾ, ਅਖਬਾਰ ਅਖਬਾਰ ਪੜ੍ਹ ਕੇ ਅਸੀਂ ਉਹ ਜਿਹੜਾ ਕਰੰਟ ਅਫੇਅਰਸ ਆ ਅਤੇ ਜਨਰਲ ਨੌਲੇਜ ਆ ਜਿਹੜੀ ਬਹੁਤ ਜ਼ਿਆਦਾ ਇਕੱਠੀ ਆ ਜਿਹੜੀ ਉਹ ਕਰ ਸਕਦੇ ਆ। ਇਹ ਜਿਹੜੀਆਂ ਹੈਗੀਆਂ ਤਿੰਨੇ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਣਾ ਜਿਹੜੇ ਬੱਚੇ ਦਸਵੀਂ ਦੇ ਵਿੱਚ ਜਦੋਂ ਹੋ ਜਾਂਦੇ ਆ। ਤਾਂ ਜਦੋਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਾਂਗੇ ਤਾਂ ਆਪਾਂ ਅੱਗੇ ਜਿਹੜਾ ਹੈਗਾ ਅਗਾਂਹ ਵਾਲਾ ਸਟੈਪ ਆ ਸਾਨੂੰ ਭਰਨਾ ਉਹ ਸੌਖਾ ਹੋ ਜਾਊਗਾ। ਸਟੱਡੀ ਸਟੱਡੀ ਹੋ ਗਈ ਪਹਿਲੇ ਨੰਬਰ 'ਤੇ, ਦੂਸਰੇ ਨੰਬਰ 'ਤੇ ਸਾਡੇ ਕੋਲ ਸਬਜੈਕਟ ਜਿਹੜੇ ਮੇਨ ਤੁਹਾਨੂੰ ਮੈਂ ਤਿੰਨ ਦੱਸੇ ਆ, ਤੀਸਰੇ ਨੰਬਰ 'ਤੇ ਸਾਡੇ ਕੋਲ ਜਿਹੜਾ ਹੈਗਾ ਨਿਊਜ਼ਪੇਪਰ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਦਾ ਜਿਹੜਾ ਹੈਗਾ ਦਿਮਾਗ ਦਾ ਹਿੱਸਾ ਬਣਾ ਲੈਣਾ ਤਾਂ ਕਿ ਤੁਸੀਂ ਅੱਗੇ ਵਧੀਆ ਵਧੀਆ ਪੜ੍ਹਾਈ ਹੈ ਜਿਹੜੀ ਉਹ ਕਰ ਸਕੋ। ਹੁਣ ਚੱਲਦੇ ਹਾਂ ਜੀ ਅੱਗੇ। ਜਦੋਂ ਅਸੀਂ ਦਸਵੀਂ ਦਾ ਐਗਜ਼ਾਮ ਆ ਜਿਹੜਾ ਹੈਗਾ ਦੇ ਲੈਂਦੇ ਹਾਂ, ਕਈ ਤਾਂ ਪੇਰੈਂਟਸ ਨੂੰ ਪਤਾ ਹੀ ਨਹੀਂ ਹੁੰਦਾ, ਬੱਚਾ ਘਰ ਦੇ ਜਿਹੜੇ ਹੈਗੇ ਉਹ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹ ਦੱਸ ਹੀ ਨਹੀਂ ਸਕਦੇ। ਪਰ ਬੱਚਿਓ ਤੁਸੀਂ ਤਾਂ ਪੜ੍ਹ ਰਹੇ ਹੋ ਨਾ, ਤੁਸੀਂ ਦਸਵੀਂ ਕਲਾਸ ਦੇ ਵਿੱਚ ਆ, ਤੁਸੀਂ ਡਿਸੀਜ਼ਨ ਲੈਣਾ ਤੁਸੀਂ ਬਣਨਾ ਕੀ ਹੈ।
ਤਾਂ ਇਸ ਤੋਂ ਬਾਅਦ ਸਾਡੇ ਸਟਰੀਮ ਸ਼ੁਰੂ ਹੋ ਜਾਂਦੇ ਵੀ ਪਲੱਸ ਵਨ ਦੇ ਵਿੱਚ ਅਸੀਂ ਕੀ ਰੱਖੀਏ ਵੀ ਜਿਹਦੇ ਨਾਲ ਸਾਡਾ ਭਵਿੱਖ ਆ ਜਿਹੜਾ ਹੈਗਾ ਉਹ ਵਧੀਆ ਬਣੇ। ਸੋ ਇੱਥੇ ਆ ਕੇ ਬੜੇ ਹੀ ਜਾ ਕੇ ਕਨਫਿਊਜ਼ ਹੋ ਜਾਂਦੇ ਆ ਅਸੀਂ ਕਈ ਬੱਚੇ ਆ ਜਿਹੜੇ ਹੈਗੇ। ਮੈਂ ਆਪਦੀ ਹੀ ਗੱਲ ਕਰੂੰਗਾ, ਜਦੋਂ ਅਸੀਂ ਮੈਂ ਪਲੱਸ ਵਨ ਦੇ ਵਿੱਚ ਆਪਦਾ ਸਬਜੈਕਟ ਲਿਆ ਸੀ, ਨੌਨ ਮੈਡੀਕਲ ਲਿਆ ਸੀਗਾ ਮੈਂ। ਪਰ ਮੈਂ ਨੌਨ ਮੈਡੀਕਲ, ਮੈਂ ਸੋਚਦਾ ਵੀ ਜੇ ਮੈਂ ਨੌਨ ਮੈਡੀਕਲ ਲੈਣ ਦੀ ਬਜਾਏ ਮੈਂ ਆਰਟਸ ਲੈ ਲਿਆ ਹੁੰਦਾ ਤਾਂ ਅੱਜ ਮੈਂ ਹੋਰ ਤਰ੍ਹਾਂ ਦਾ ਜਿਹੜਾ ਹੈਗਾ ਹੋਣਾ ਸੀਗਾ। ਤਾਂ ਮੈਂ ਉਸ ਸਮੇਂ ਜਿਹੜੀ ਹੈਗੀ ਹੈ, ਕਿਉਂਕਿ ਪੇਰੈਂਟਸ ਨੇ ਵੀ ਇੰਨੀ ਕੋਈ ਗਾਈਡਲਾਈਨ ਨਹੀਂ ਮਿਲੀਆਂ ਉਹਨਾਂ ਲਈ ਉਹ ਵੀ, ਤੇ ਨਾ ਹੀ ਕਿਸੇ ਨੇ ਦੱਸਿਆ ਉਸ ਸਮੇਂ। ਪਰ ਅੱਜ ਦੇ ਟਾਈਮ ਦੇ ਉੱਤੇ ਹਰ ਚੀਜ਼ ਜਿਹੜੀ ਹੈਗੀ ਸੰਭਵ ਆ। ਸੋ ਫੈਸਲਾ ਲੈਣ ਦੇ ਵਿੱਚ ਕਦੇ ਵੀ ਕੁਤਾਹੀ ਹੈ ਜਿਹੜੀ ਨਹੀਂ ਕਰਨੀ ਦਸਵੀਂ ਕਲਾਸ ਖਾਸ ਕਰਕੇ ਕਰਨ ਤੋਂ ਬਾਅਦ, ਕਿਉਂਕਿ ਇਹ ਜੰਕਸ਼ਨ ਆ ਜਿੱਥੋਂ ਬਹੁਤ ਸਾਰੀਆਂ ਰੇਲਾਂ ਜਿਹੜੀਆਂ ਹੈਗੀਆਂ ਨਿਕਲਦੀਆਂ ਗੀਆਂ, ਤੇ ਜੇ ਤੁਸੀਂ ਰੇਲ ਗਲਤ ਫੜ ਲਈ ਤੇ ਤੁਸੀਂ ਆਪਦੀ ਮੰਜ਼ਿਲ ਤੇ ਨਹੀਂ ਪਹੁੰਚ ਸਕੋਗੇ, ਤੁਹਾਡੀ ਸਟੱਡੀ ਹੈ ਜਿਹੜੀ ਵਿੱਚ ਦੀ ਵਿੱਚ ਰਹਿ ਜਾਊਗੀ। ਇਹੀ ਗਲਤੀ ਹੈ ਜਿਹੜੀ ਮੈਂ ਤੁਹਾਨੂੰ ਨੋਟ ਕਰਾਉਣਾ ਚਾਹੁੰਦਾ ਸੀਗਾ। ਸੋ ਇਹ ਗਲਤੀ ਨਹੀਂ ਕਰਨੀ, ਕੋਸ਼ਿਸ਼ ਕਰੋ ਵੀ ਪਲੱਸ ਟੂ ਤੱਕ, ਬਾਰ੍ਹਵੀਂ ਕਲਾਸ ਤੱਕ ਤੁਹਾਡੇ ਕੋਲੇ ਫਿਜ਼ਿਕਸ ਔਰ ਮੈਥ ਆ ਜਿਹੜਾ ਤਕਰੀਬਨ ਤੁਸੀਂ ਕਰ ਸਕੋ, ਕਿਉਂਕਿ ਹਰ ਤਰ੍ਹਾਂ ਦੀ ਸਟੱਡੀ ਹੈ ਜਿਹੜੀ ਹੈਗੀ ਆ ਉਹ ਤੁਹਾਡੇ ਕੋਲੇ ਹੋਣੀ ਚਾਹੀਦੀ। ਕੋਸ਼ਿਸ਼ ਕਰੋ ਸਾਇੰਸ ਤੇ ਮੈਥ ਆ ਜਿਹੜਾ ਹੈਗਾ ਤੁਹਾਡਾ ਪਲੱਸ ਟੂ ਤੱਕ ਤੁਸੀਂ ਕਰੋ। ਤਾਂ ਪਰ ਜੇ ਕੋਈ ਬੱਚਾ ਨਹੀਂ ਕਰ ਸਕਦਾ ਵੀ ਇੱਕ ਇੱਥੇ ਕੀ ਕੀ ਕਰਨਾ ਤੇ ਕਿਹੜੇ ਕਿਹੜੇ ਸਟਰੀਮ ਆ ਜਿਹੜੇ ਹੁੰਦੇ ਆ, ਸਾਡੇ ਕੋਲੇ ਹੁੰਦਾ ਮੈਡੀਕਲ ਲਾਈਨ ਹੁੰਦੀ ਆ, ਦੂਸਰੇ ਨੰਬਰ ਤੇ ਸਾਡੀ ਕਮਰਸ ਹੁੰਦੀ ਆ, ਤੀਸਰੇ ਨੰਬਰ ਤੇ ਸਾਡੇ ਕੋਲੇ ਆਰਟਸ ਹੁੰਦਾ ਗਾ। ਸੋ ਮੈਡੀਕਲ ਲਾਈਨ ਦੇ ਵਿੱਚ ਦੋ ਤਰ੍ਹਾਂ ਦੀ ਹੈਗੀ ਆ, ਇੱਕ ਹੈਗੇ ਜਿਹੜੇ ਹੈਗੇ ਆ ਮੈਥ ਔਰ ਮੈਥ ਨਾਲ ਹੁੰਦਾ ਗਾ, ਤੇ ਦੂਸਰੇ ਦੇ ਵਿੱਚ ਮੈਥ, ਫਿਜ਼ਿਕਸ ਤੇ ਕੈਮਿਸਟਰੀ ਹੁੰਦੀ ਆ। ਇਹਨੂੰ ਨਾਨ ਮੈਡੀਕਲ ਦੇ ਵਿੱਚ ਆਪਾਂ ਕਹਿੰਦੇ ਆ। ਤੇ ਜਿਹਨੂੰ ਮੈਥ ਜਿਹਦਾ ਚੰਗਾ ਗਾ ਉਹ ਨਾਨ ਮੈਡੀਕਲ ਲੈ ਸਕਦਾ। ਨਾਨ ਮੈਡੀਕਲ ਦੇ ਵਿੱਚ ਬਹੁਤ ਸਾਰੀਆਂ ਲਾਈਨਾਂ ਜਿਹੜੀਆਂ ਖੁੱਲ੍ਹਦੀਆਂ, ਤੇ ਜਿਹੜੇ ਬਾਇਓਲੋਜੀ ਨਾਲ ਕਰਦੇ ਉਹ ਮੈਡੀਕਲ ਲਾਈਨ 'ਚ ਜਿਵੇਂ ਡਾਕਟਰ ਬਣਦੇ ਆ ਜਾਂ ਕੋਈ ਹੋਰ ਡਾਕਟਰੀ ਲਾਈਨ ਦੇ ਵਿੱਚ ਬਹੁਤ ਸਾਰੇ ਪੇਸ਼ੇ ਆ ਜਿਹੜੇ ਇਹਨਾਂ ਦੇ ਉੱਤੇ ਆਪਾਂ ਕੰਮ ਕਰਦੇ ਆ। ਸੋ ਇਸ ਤਰੀਕੇ ਨਾਲ ਕਮਰਸ ਆ ਜਿਹੜੇ ਹੈਗੇ ਆ, ਉਹਦੇ ਵਿੱਚ ਕਮਰਸ ਦੇ ਵਿੱਚ ਸਾਡੇ ਕੋਲੇ ਜਿਹੜੇ ਬਹੁਤ ਸਾਰੇ ਜਿਵੇਂ ਸੀ ਏ ਹੋ ਗਏ ਆਪਣੇ ਕੋਲੇ, ਠੀਕ ਹੈ ਜੀ। ਸੋ ਇਹ ਕਮਰਸ ਦੇ ਵਿੱਚ ਵੀ ਆਪਾਂ ਕਰ ਸਕਦੇ ਹਾਂ, ਔਰ ਇਸ ਤੋਂ ਇਲਾਵਾ ਆਰਟਸ ਦੇ ਵਿੱਚ ਵੀ ਅਸੀਂ ਕਰ ਸਕਦੇ ਹਾਂ। ਕਈ ਵਾਰੀ ਇਹ ਸੋਚ ਲੈਂਦੇ ਵੀ ਆਰਟਸ ਵਾਲੇ ਜਿਹੜੇ ਹੁੰਦੇ ਹੈਗੇ ਉਹ ਤਾਂ ਯਾਰ ਆਰਟਸ ਤਾਂ ਐਵੇਂ ਬੇਕਾਰ ਜਿਹਾ ਵਿਸ਼ਾ ਹੈਗਾ ਤੇ ਸਾਨੂੰ ਲੈਣ ਦੇ ਵਿੱਚ ਵੀ ਇਹ ਲੈ ਲਿਆ ਤਾਂ ਆਪਾਂ ਨੂੰ ਕੁਛ ਨਹੀਂ ਜ਼ਿੰਦਗੀ 'ਚ ਕਰ ਹੀ ਨਹੀਂ ਸਕਦੇ। ਸੋ ਇਹ ਵੀ ਗਲਤਫਹਿਮੀ ਹੈ ਜਿਹੜੀ ਆਪਾਂ ਕੱਢ ਦਿੰਦੇ ਹਾਂ, ਤੁਹਾਡੇ ਸਾਹਮਣੇ ਬਲੈਕ ਵਾਈਟ ਬੋਰਡ ਦੇ ਉੱਤੇ ਬਣੇ ਹੋਏ ਆ। ਸਭ ਤੋਂ ਪਹਿਲਾਂ ਆਈ I T ਹੈ ਜਿਹੜੀ ਹੈਗੀ ਆ, ਆਈ I T ਹੈ ਜਿਹੜੀ ਹੈਗੀ ਹੈ, ਇਹ 'ਚ ਮੈਥ ਔਰ ਉਹਦੇ ਨਾਲ ਫਿਜ਼ਿਕਸ ਵਾਲੇ ਬੱਚੇ ਆ ਜਿਹੜੇ ਆਈ I T ਜਿਹੜਾ ਇਹ ਕਾਲਜ ਆ ਸਾਰੇ ਜਿਨ੍ਹਾਂ ਦੇ ਵਿੱਚ ਅਸੀਂ ਦਾਖਲਾ ਜਿਹੜੇ ਲੈ ਸਕਦੇ ਹਾਂ। ਫਿਜ਼ਿਕਸ ਔਰ ਮੈਥ ਜਿਨ੍ਹਾਂ ਨੇ ਕੀਤਾ ਹੋਊਗਾ ਆਈ I T ਦੇ ਵਿੱਚ ਇੰਜੀਨੀਅਰਿੰਗ ਦੀ ਜਿਹੜੀ ਹੈਗੀ ਆ ਉਹ ਤੁਸੀਂ ਡਿਗਰੀ ਆ ਜਿਹੜੀ ਕਰ ਸਕਦੇ ਆ, ਪਰ ਉਹ ਸਬਜੈਕਟ ਸਾਡੇ ਕੋਲੇ ਫਿਜ਼ਿਕਸ ਤੇ ਮੈਥ ਜ਼ਰੂਰੀ ਹੋਣਾ, ਯਾਨੀ ਕਿ ਕਹਿਣ ਦਾ ਭਾਵ ਨਾਨ ਮੈਡੀਕਲ ਹੋਣਾ ਚਾਹੀਦਾ ਤਾਂ ਅਸੀਂ ਇਹਦੇ ਵਿੱਚ ਦਾਖਲਾ ਜਿਹੜਾ ਪਲੱਸ ਟੂ ਕਰਨ ਤੋਂ ਬਾਅਦ ਲੈ ਸਕਦੇ ਹਾਂ। ਇਸ ਕਰਕੇ ਦਸਵੀਂ ਤੋਂ ਬਾਅਦ ਅਸੀਂ ਕੀ ਰੱਖਾਂਗੇ? ਮੈਥ ਔਰ ਫਿਜ਼ਿਕਸ। ਦੂਸਰੇ ਨੰਬਰ ਤੇ ਏਮਜ਼ ਆ ਗਿਆ ਆਪਣੇ ਕੋਲੇ। ਏਮਜ਼ ਮੈਡੀਕਲ ਲਾਈਨ ਆ। ਮੈਡੀਕਲ ਲਾਈਨ ਮਤਲਬ ਸਾਨੂੰ ਪਲੱਸ ਵਨ ਦੇ ਵਿੱਚ ਦਸਵੀਂ ਦਸਵੀਂ ਪਾਸ ਕਰ ਲਈ ਸਾਨੂੰ ਬਾਇਓਲੋਜੀ, ਫਿਜ਼ਿਕਸ, ਕੈਮਿਸਟਰੀ ਆ ਜਿਹੜੀ ਹੈਗੀ ਆ ਉਹ ਲੈਣੀ ਪਊਗੀ, ਜਿਹਦੇ ਕਰਕੇ ਅਸੀਂ ਮੈਡੀਕਲ ਕਾਲਜ ਦੇ ਵਿੱਚ, ਹਰੇਕ ਦਾ ਸੁਪਨਾ ਹੁੰਦਾ ਵੀ ਏਮਸ ਦੇ ਵਿੱਚ ਅਸੀਂ ਜਾਈਏ, ਉੱਥੋਂ ਐਮ ਬੀ ਬੀ ਐਸ ਕਰੀਏ ਤੇ ਗਾਂਹ ਡਾਕਟਰੀ ਹੈ ਜਿਹੜੀ ਹੈਗੀ ਆ ਉਹਦੀ ਐਮ ਡੀ ਕਰੀਏ ਤੇ ਅਸੀਂ ਆਪਦਾ ਜਿਹੜਾ ਹੈਗਾ ਵਧੀਆ ਕੰਮ ਦੇ ਧੰਦੇ ਦੇ ਉੱਤੇ ਲੱਗੀਏ। ਸੋ ਇਸ ਕਰਕੇ ਮੈਡੀਕਲ ਲਾਈਨ ਆ ਜਿਹੜੀ ਏਮਸ ਦੇ ਵਿੱਚ ਆ ਗਈ। ਅੱਗੇ ਆਈ I am college ਆ ਜਿਹੜੇ ਹੈਗੇ ਆ, ਇਹਦੇ ਵਿੱਚ ਕਮਰਸ ਵਾਲੇ ਸਟੂਡੈਂਟ ਆ ਜਿਹੜੇ ਉਹ ਜਾਂਦੇ ਹੈਗੇ। ਤੇ ਇਹਦੇ ਵਿੱਚ ਆਪਾਂ ਆਈ I am ਕੋ ਕਮਰਸ ਕਮਰਸ ਦੇ ਲਈ ਸਾਨੂੰ ਕੀ ਹੁੰਦਾ, ਕਮਰਸ ਦੇ ਜਿਹੜੇ ਹੈਗੇ ਆ ਉਹ ਵੀ ਸਟਰੀਮ ਜਿਹੜਾ ਹੈਗਾ ਉਹਦੇ ਵਿੱਚ ਵੀ ਮੈਥ ਆ ਜਾਂਦਾ, ਪਰ ਕਮਰਸ ਵਾਲਿਆਂ ਦਾ ਮੈਥ ਆ ਜਿਹੜਾ ਕਮਰਸ ਵਾਲਿਆਂ ਵਾਲਾ ਹੀ ਹੁੰਦਾ ਹੈਗਾ। ਉਹਦੇ ਨਾਲ ਆਪਣੇ ਕੋਲੇ ਜਿਹੜੇ ਹੈਗੇ ਆ ਕਮਰਸ ਸਟਰੀਮ ਦੇ ਵਿੱਚ ਜਾ ਕੇ ਅਸੀਂ ਇਹਨਾਂ ਕਾਲਜਾਂ ਦੇ ਵਿੱਚ ਦਾਖਲਾ ਲੈ ਸਕਦੇ ਹਾਂ। ਤੇ ਆਹ ਹੈਗੇ ਸਾਡੇ ਜਿਹੜੇ ਇੰਡੀਆ ਦੇ ਸਭ ਤੋਂ ਉੱਚੇ ਅਹੁਦੇ ਆ ਜਿਹੜੇ ਜਿਨ੍ਹਾਂ ਨੂੰ ਅਸੀਂ ਗਿਣਦੇ ਆ ਆਈ ਏ ਐਸ ਤੇ ਪੀ ਸੀ ਐਸ, ਠੀਕ ਆ। ਇਹ ਉਹ ਕਰਦੇ ਆ ਜਿਹੜੇ ਆਰਟਸ ਦੇ ਵਿੱਚ ਹੁੰਦੇ ਆ। ਤੁਸੀਂ ਆਪਦੇ ਆਪ ਹੁਣ ਧਿਆਨ ਦਿਓ ਵੀ ਆਰਟਸ ਸਬਜੈਕਟ ਆ ਜਿਹੜਾ ਹੈਗਾ ਕੋਈ ਮਾੜਾ ਸਬਜੈਕਟ ਨਹੀਂਗਾ, ਸਭ ਤੋਂ ਵਧੀਆ ਹੈਗਾ, ਕਿਉਂਕਿ ਆਈ I T ਵਾਲੇ ਜਿਹੜੇ ਉਹ ਵੀ ਇਹਦੇ ਵਿੱਚ ਆਉਂਦੇ ਆ, ਏਮਸ ਵਾਲੇ ਜਿਹੜੇ ਹੈਗੇ ਮੈਡੀਕਲ ਲਾਈਨ ਵਾਲੇ ਉਹ ਵੀ ਗਾਂਹ ਜਾ ਕੇ ਇਹਦੇ ਵਿੱਚ ਤਾਂ ਸਾਰੇ ਜਿਹੜੇ ਬਾਅਦ ਚ ਕੋਸ਼ਿਸ਼ ਕਰਦੇ ਆ ਵੀ ਅਸੀਂ ਕਿਉਂ ਨਾ ਆਈ ਏ ਐਸ ਜਿਹੜੇ ਹੈਗਾ ਬਣ ਜਾਈਏ। ਸੋ ਆਈ ਏ ਐਸ ਆਈ ਏ ਐਸ ਜਿਹੜੇ ਹੈਗੇ ਆਰਟਸ ਵਾਲੇ ਹੀ ਬਣ ਸਕਦੇ ਆ। ਸੋ ਹੁਣ ਨਹੀਂ ਮੈਨੂੰ ਲੱਗਦਾ ਤੁਹਾਡਾ ਭੁਲੇਖਾ ਜਿਹੜਾ ਨਿਕਲ ਗਿਆ ਹੋਊਗਾ ਆਰਟਸ ਦੇ ਵਿੱਚ। ਪਰ ਇਹ ਗੱਲ ਦਾ ਧਿਆਨ 'ਚ ਰੱਖੋ ਵੀ ਮੈਥ, ਉਹਦੇ ਨਾਲ ਨਾਲ ਕਰੰਟ ਅਫੇਅਰਸ, ਸੋਸ਼ਲ ਸਟੱਡੀ ਸਾਡੀ ਇਹ ਸਾਡੀ ਬਿਲਕੁਲ ਜਿਹੜੀ ਹੈਗੀ ਆ ਵਧੀਆ ਤਰੀਕੇ ਨਾਲ ਸਾਨੂੰ ਹੋਣੀ ਚਾਹੀਦੀ ਆ। ਤੇ ਖਾਸ ਤੌਰ ਤੇ ਬੀਏ ਕਰਨ ਤੋਂ ਬਾਅਦ ਜਦੋਂ ਅਸੀਂ ਆਰਟਸ ਦੇ ਵਿੱਚ ਕਰ ਦਿੰਦੇ ਆ ਤੇ ਇਹ ਟੈਸਟ ਆ ਜਿਹੜੀ ਅਸੀਂ ਕਲੀਅਰ ਕਰ ਸਕਦੇ ਆ, ਪਰ ਤਿਆਰੀ ਸਾਨੂੰ ਜਿਹੜੀ ਹੈਗੀ ਆ ਦਸਵੀਂ ਤੋਂ ਹੀ ਸ਼ੁਰੂ ਕਰਨੀ ਪਊਗੀ। ਸੋ ਇਸ ਕਰਕੇ ਕਿਸੇ ਵੀ ਬੱਚੇ ਨੇ, ਜੇ ਤੁਸੀਂ ਨਾਨ ਮੈਡੀਕਲ ਨਹੀਂ ਕਰ ਸਕਦੇ ਤਾਂ ਮਤ ਕਰੋ, ਜ਼ਰੂਰੀ ਨਹੀਂ ਕਿ ਨਾਨ ਮੈਡੀਕਲ ਦੇ ਵਿੱਚ ਹੀ ਫਸਣਾ। ਤੁਸੀਂ ਆਪਦੀ ਲਾਈਨ ਆ ਚੁਣੋ ਆਰਟਸ ਵਾਲੀ। ਆਰਟਸ ਜਿਹੜਾ ਹੈਗਾ ਇਹ ਆਹ ਸਬਜੈਕਟ ਦਾ ਆਈ ਏ ਐਸ ਦੀ ਆਪਦੀ ਧਿਆਨ ਰੱਖੋ ਵੀ ਆਈ ਏ ਐਸ ਡੀ ਸੀ ਬਣਨਾ ਹੈਗਾ ਅਸੀਂ, ਠੀਕ ਆ। ਤਾਂ ਫਿਰ ਤੁਸੀਂ ਆਰਟਸ ਦੇ ਵਿੱਚ ਪਲੱਸ ਟੂ ਕਰੋ, ਪੰਜਾਬੀ ਮੀਡੀਅਮ 'ਚ ਹੋਵੇ ਕੋਈ ਫਰਕ ਨਹੀਂ ਪੈਂਦਾ ਗਾ, ਤੁਸੀਂ ਆਰਟਸ ਸਬਜੈਕਟ ਚੁਣ ਕੇ ਆਈ ਏ ਐਸ ਵੀ ਬਣ ਸਕਦੇ ਆ। ਪਰ ਇਸ ਕਰਕੇ ਪਰ ਇਹ ਨਾ ਗਲਤੀ ਕਰੋ ਜੇ ਨਾਨ ਮੈਡੀਕਲ ਦੇ ਵਿੱਚ ਵੀ, ਯਾਰ ਅਸੀਂ ਵੀਡੀਓ ਦੇਖੀ ਸੀ ਸਰਾਂ ਦੀ ਤੇ ਉਹ ਤਾਂ ਕਹਿੰਦੇ ਸੀ ਨਾਨ ਮੈਡੀਕਲ ਨਾਲ ਕੋਸ਼ਿਸ਼ ਕਰੋ ਵੀ ਨਾਨ ਮੈਡੀਕਲ ਲੈ ਲਈਏ। ਜੇ ਨਾਨ ਮੈਡੀਕਲ ਆਉਂਦੇ, ਮੈਂ ਆਪਦੀ ਐਗਜ਼ਾਮਪਲ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ, ਜੇ ਮੈਂ ਨਾਨ ਮੈਡੀਕਲ ਨਾ ਲਿਆ ਹੁੰਦਾ, ਠੀਕ ਹੈ, ਮੈਂ ਆਰਟਸ ਨਾਲ ਲਿਆ ਹੁੰਦਾ, ਮੇਰਾ ਸੁਪਨਾ ਸੀਗਾ ਵੀ ਮੈਂ ਵੀ ਆਈ ਏ ਐਸ, ਪਰ ਆਈ ਏ ਐਸ ਦਾ ਸਾਨੂੰ ਪਤਾ ਹੀ ਉਦੋਂ ਕੁਝ ਨਹੀਂ ਸੀਗਾ। ਸੋ ਅੱਜ ਦੇ ਟਾਈਮ ਦੇ ਉੱਤੇ ਜੇ ਤੁਸੀਂ ਆਰਟਸ ਵੀ ਲੈ ਲੈਣਾ ਪਰ ਮਿਹਨਤ ਕਰੋ। ਜਿਹੜੀਆਂ ਤਿੰਨ ਚੀਜ਼ਾਂ ਮੈਂ ਤੁਹਾਨੂੰ ਧਿਆਨ 'ਚ ਲਿਆਂਦੀਆਂ, ਉਹ ਹਰ ਇੱਕ ਚੀਜ਼ ਦੇ ਨੋਟਸ ਬਣਾਓ ਵੀ ਕਿਹੜੀ ਚੀਜ਼ ਕਿੱਥੇ ਕੰਮ ਆਉਣੀ ਆ। YouTube ਦੇ ਉੱਤੇ ਦੇਖਦੇ ਆ ਨਾ ਅਸੀਂ ਰੋਜ਼ ਵੀਡੀਓ, ਡੇਲੀ ਆਪਦਾ ਹੈਗੀ ਸਟੱਡੀ ਬਣਾਓ, ਉਹਦੇ 'ਚ ਖੋਜਾਂ ਕਰੋ, ਨਵੇਂ ਨਵੇਂ ਇੰਟਰਨੈਟ ਦਾ ਸਮੁੰਦਰ ਆ ਪੂਰਾ ਗਿਆਨ ਦਾ। ਜਿਹੜੀ ਵੀ ਚੀਜ਼ ਆ ਤੁਸੀਂ ਜੇ ਆਰਟਸ ਦਾ ਸਬਜੈਕਟ ਲੱਗੇ ਆਈ ਏ ਐਸ ਬਣਦੇ ਆ ਜਿਹੜੇ ਡੀ ਸੀ ਲੱਗੇ ਹੁੰਦੇ ਆ, ਆਪਣੇ ਭਾ ਦੇਸ਼ ਦਾ ਸਭ ਤੋਂ ਉੱਚਾ ਅਹੁਦਾ ਜਿਹੜਾ ਆਈ ਏ ਐਸ ਦਾ। ਸੋ ਇਸ ਕਰਕੇ ਤੁਸੀਂ ਆਪਦਾ ਧਿਆਨ ਆ ਜਿਹੜਾ ਹੈਗਾ ਇਹ ਦਸਵੀਂ ਕਲਾਸ ਦੇ ਵਿੱਚ ਜਿਹੜੇ ਤੇ ਵੀ ਤੁਹਾਡਾ ਧਿਆਨ ਜਾਂਦਾ, ਜੇ ਤੁਸੀਂ ਲਾਈਨ ਚੁਣਨਾ ਚਾਹੁੰਦੇ ਆ ਕਮਰਸ ਦੀ ਤਾਂ ਇੱਧਰ ਜਾਓ, ਪਰ ਜੋ ਤੁਹਾਡਾ ਜਿਹਦੇ ਵਿੱਚ ਰੁਚੀ ਆ ਉਹੀ ਕਰੋ।
ਇਸ ਤੋਂ ਇਲਾਵਾ ਬਾਕੀ ਜਿਹੜੇ ਹੈਗੇ ਨਾਰਮਲ ਛੋਟੀਆਂ ਜਿਹੜੇ ਹੈਗੇ, ਜਿਵੇਂ ਕੋਈ ਟੀਚਰ ਹੋ ਗਏ, ਠੀਕ ਆ, ਜਾਂ ਕੋਈ ਵਕੀਲ ਹੋ ਗਏ, ਜਾਂ ਕੋਈ ਇਸ ਤਰ੍ਹਾਂ ਦੇ ਕੋਈ ਸਟਾਫ ਨਰਸ ਹੋ ਗਏ, ਜਾਂ ਇਹ ਪਲੱਸ ਟੂ ਤੋਂ ਬਾਅਦ ਹੀ ਹੋਣੇ ਹੈਗੇ। ਜਿੰਨੇ ਵੀ ਆਪਾਂ ਤੁਹਾਡੇ ਨਾਲ ਮੈਂ ਗੱਲਾਂ ਕੀਤੀ ਵੀ ਇਸ ਤਰ੍ਹਾਂ ਦੀ ਜੋਬ ਆ ਜਿਹੜੀ ਉਹਦੇ ਵਿੱਚ ਮਿਲਦੀ ਆ, ਪਰ ਹਰ ਇੱਕ ਲਈ ਸਟੱਡੀ ਤਾਂ ਫਿਰ ਵੀ ਜ਼ਰੂਰੀ ਆ। ਸੋ ਅੱਜ ਦੀ ਇਹ ਵੀਡੀਓ ਸੀ। ਤੁਸੀਂ ਵੀ ਕਿਸੇ ਵੀ ਬੱਚੇ ਨੇ ਦਸਵੀਂ ਕਲਾਸ ਕਰਨ ਤੋਂ ਬਾਅਦ ਇਹ ਗਲਤੀ ਨਹੀਂ ਕਰਨੀ। ਜਿਹੜੇ ਸਬਜੈਕਟ ਦੇ ਵਿੱਚ ਤੁਸੀਂ ਆਸਾਨੀ ਨਾਲ ਕਰ ਸਕਦੇ ਆ, ਜਿਹਨੂੰ ਤੁਸੀਂ ਛੱਡ ਨਹੀਂ ਸਕਦੇ, ਆਪਦੀ ਨਾਲ ਲੈ ਕੇ ਅੱਗੇ ਵੱਧ ਸਕਦੇ ਆ। B A, M A, B Ed ਵੀ ਹੋ ਜਾਂਦੀ ਹੈ ਟੀਚਰ ਦੇ ਲਈ, ਅੱਗੇ ਜਾ ਕੇ ਲੈਕਚਰਾਰ ਦੇ ਲਈ ਪੀ ਐਚ ਡੀ ਵੀ ਹੋ ਜਾਂਦੀ ਹੈ, ਆਰਟਸ ਦੇ ਨਾਲ ਵੀ ਆਰਟਸ 'ਚ ਵੀ ਹੋ ਜਾਂਦੀ ਹੈ, ਜ਼ਰੂਰੀ ਨਹੀਂ ਹੈਗਾ। ਪਰ ਕੋਸ਼ਿਸ਼ ਕਰੋ, ਜੇ ਕਰ ਸਕਦੇ ਆ ਤਾਂ ਪਲੱਸ ਟੂ ਤੱਕ ਮੈਥ ਔਰ ਜਿਹੜੀ ਸਾਇੰਸ ਆ ਜ਼ਰੂਰ ਅਸੀਂ ਕਰੀਏ, ਤਾਂ ਕਿ ਅਗਲੇ ਕੋਈ ਵੀ ਐਗਜ਼ਾਮ ਆ ਜਿਹੜਾ ਯੂ ਪੀ ਐਸ ਸੀ ਹੋ ਗਿਆ, ਠੀਕ ਆ, ਉਹ ਇਸ ਤਰ੍ਹਾਂ ਦੇ ਕਲੀਅਰ ਕਰ ਸਕੀਏ ਅਸੀਂ। ਸੋ ਐਸ ਐਸ ਸੀ ਦਾ ਹੋ ਗਿਆ, ਇਹ ਐਗਜ਼ਾਮ ਪਲੱਸ ਟੂ ਤੋਂ ਬਾਅਦ ਆ ਜਿਹੜੇ ਹੈਗੇ ਕਰ ਸਕਦੇ ਹਾਂ ਅਸੀਂ। ਤਾਂ ਤੁਸੀਂ ਕੋਸ਼ਿਸ਼ ਕਰੋ ਜੇ ਲੈ ਸਕਦੇ ਆ, ਨਹੀਂ ਲੈ ਸਕਦੇ ਤਾਂ ਲੋੜ ਨਹੀਂ ਪਾਉਣਾ, ਆਰਟਸ ਨਾਲ ਕਰੋ ਔਰ ਵਧੀਆ ਸਬਜੈਕਟ ਆ ਜਿਹੜੇ ਹੈਗੇ ਆ ਉਹਨਾਂ ਨੂੰ ਚੁਣੋ। ਜਿਹੜੀ ਮੈਂ ਤਿੰਨ ਤਿੰਨ ਗੱਲਾਂ ਨੋਟ ਕਰਾਈਆਂ, ਉਹਨਾਂ ਦੇ ਉੱਤੇ ਅਮਲ ਕਰੋ, ਨੋਟਸ ਤਿਆਰ ਕਰੋ, ਉਹਨਾਂ ਤੇ ਆਪਦੀ ਜਿਹੜੀ ਡਿਸਕਸ਼ਨ ਕਰੋ, ਉਹਦੇ ਨਾਲ ਸੰਬੰਧਿਤ ਜਿਹੜਾ ਮਟੀਰੀਅਲ ਇਕੱਠਾ ਕਰੋ, ਆਪਦੇ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਓ, ਉਸ 'ਚ ਕਿਤਾਬਾਂ ਰੱਖੋ ਚੁਣਵੀਆਂ ਜੇ ਕੁਛ ਜਿਹੜੀ ਹੈਗੀ ਕਰਨਾ ਚਾਹੁੰਦੇ ਆ। ਸਾਡੇ ਇਸ ਸ਼ਹਿਰ ਦੇ ਇੱਕ ਸਾਡੇ ਹੈਗੇ ਆ ਐਸ ਐਸ ਪੀ ਆ ਜਿਹੜੇ ਹੈਗੇ ਰੈਂਕ ਦੇ ਹੈਗੇ ਆ ਜਿਹੜੇ ਸਾਡੇ ਲੱਗੇ ਵੇ ਇੱਥੋਂ ਦੇ, ਤਾਂ ਉਹਨਾਂ ਨੇ ਵੀ ਆਪਦੇ ਜਦੋਂ ਸਟੱਡੀ ਕਰਦੇ ਹੁੰਦੇ ਸੀ, ਜਦੋਂ ਉਹ ਕਲੀਅਰ ਕੀਤਾ ਉਹਨਾਂ ਨੇ, ਤਾਂ ਉਹ ਆਪਦੇ ਰੂਮ ਦੇ ਬਾਹਰ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਸੀ ਵੀ ਮੈਨੂੰ ਜਿੰਨਾ ਚਿਰ ਮੈਂ ਸਟੱਡੀ ਦੇ ਵਿੱਚ ਆਪਦੇ ਕੋਰਸ ਦੇ ਵਿੱਚ ਸਿਲੈਕਟ ਨਹੀਂ ਹੋ ਜਾਂਦਾ, ਮੈਨੂੰ ਕੋਈ ਵੀ ਮਿਲਣ ਵਾਸਤੇ ਨਾ ਆਵੇ। ਸੋ ਇਸ ਕਰਕੇ ਜਦੋਂ ਅਸੀਂ ਆਪਦਾ ਮਕਸਦ ਬਣਾ ਲੈਂਦੇ ਹਾਂ, ਕੋਈ ਏਮ ਆ ਜਿਹੜਾ ਮਿੱਥ ਲੈਂਦੇ ਹਾਂ ਤੇ ਉਹਦੇ ਉੱਤੇ ਮਿਹਨਤ ਕਰਦੇ ਹਾਂ, ਤਾਂ ਅਸੀਂ ਜ਼ਰੂਰ ਕਾਮਯਾਬ ਹੁੰਦੇ ਹਾਂ। ਉਮੀਦ ਕਰਦਾ ਕਿ ਤੁਹਾਨੂੰ ਇਹ ਸਾਡੀ ਵੀਡੀਓ ਜਿਹੜੀ ਕੋਈ ਚੰਗੀ ਲੱਗੀ ਹੋਊਗੀ ਔਰ ਦਸਵੀਂ ਤੋਂ ਬਾਅਦ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਨਿਰਾਸ਼ ਨਾ ਹੋਵੇ। ਕਿਹੜੇ ਸਬਜੈਕਟ ਲੈਣੇ ਮੈਂ ਤੁਹਾਨੂੰ ਦੱਸਤਾ, ਤੁਸੀਂ ਆਪਦੀ ਡਿਸੀਜਨ ਮੁਤਾਬਕ ਲੈ ਸਕਦੇ ਆ। ਸੌਖੇ ਲਓ, ਜਿਹਦੇ ਵਿੱਚ ਆਸਾਨੀ ਹੁੰਦੀ ਆ ਉਹ ਲਓ। ਆਰਟਸ ਸਬਜੈਕਟ ਜਿਹੜਾ ਉਹ ਮਾੜਾ ਨਹੀਂ ਹੁੰਦਾ। ਆਈ ਏ ਐਸ ਤੁਸੀਂ ਸਭ ਤੋਂ ਜਿਹੜਾ ਹੈਗਾ ਦੇਸ਼ ਦਾ ਉੱਚਾ ਉਹਦਾ ਤੁਸੀਂ ਆਰਟਸ ਲੈ ਕੇ ਵੀ ਕਰ ਸਕਦੇ ਆ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਹੋਰ ਜਾਣਕਾਰੀ ਜਿਹੜੀ ਹੋਈ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹਿਣ। ਬਹੁਤ ਬਹੁਤ ਧੰਨਵਾਦ ਜੀ।